ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕਰੋ ਜੀ ਦਰਸ਼ਨ ਗੁਰਦੁਆਰਾ ਮੋਤੀ ਮਹਿਰਾ ਜੀ ਦੇ। ਇਹ ਗੁਰਦੁਆਰਾ ਸਾਹਿਬ ਮੋਤੀ ਮਹਿਰਾ ਜੀ ਦੇ ਨਾਮ ਤੇ ਗੁਰਦੁਆਰਾ ਮੋਤੀ ਮਹਿਰਾ ਜੀ ਦਾ ਗੁਰਦੁਆਰਾ ਮੋਤੀ ਮਹਿਰਾ ਸਾਹਿਬ, ਜਿਨ੍ਹਾਂ ਨੇ ਦੁੱਧ ਦੀ ਸੇਵਾ ਕੀਤੀ ਸੀ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ, ਠੰਡੇ ਬੁਰਜ ਦੇ ਵਿੱਚ ਦੁੱਧ ਛਕਾਇਆ ਸੀਗਾ। ਇਹ ਹੈ ਉਹਨਾਂ ਦੇ ਨਾਮ ਤੇ ਗੁਰਦੁਆਰਾ ਮੋਤੀ ਰਾਮ ਮਹਿਰਾ। ਤੇ ਇਸ ਸਥਾਨ ਦੇ ਅੰਦਰ ਗਲਾਸ ਵੀ ਹੈਗੇ ਨੇ, ਉਹ ਗਲਾਸ ਯਾਦਗਾਰ ਜਿਨ੍ਹਾਂ ਨਾਲ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀਗਾ ਮੋਤੀ ਮਹਿਰਾ ਜੀ ਨੇ। ਇਹ ਗੁਰਦੁਆਰਾ ਜਦੋਂ ਤੁਸੀਂ ਫਤਿਹਗੜ੍ਹ ਸਾਹਿਬ ਆਉਣਾ ਹੈ ਤਾਂ ਇਹ ਥੋੜ੍ਹੀ ਦੂਰੀ ਤੇ ਆ। ਜਦੋਂ ਆਪਾਂ ਮੋਰਿੰਡੇ ਵੱਲ ਨੂੰ, ਬਸੀ ਪਠਾਣਾ ਵੱਲ ਨੂੰ ਜਾਂਦੇ ਹਾਂ ਤਾਂ ਇਸੇ ਰੋਡ ਪਰ ਆਏ। ਇਸ ਦੇ ਆਪੋਜੀਟ ਇਹ ਮਸਜਿਦ ਆ। ਤੇ ਇਸ ਇਸ ਤਰਫ ਹੈਗਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ, ਇਸ ਤਰਫ ਹੈਗਾ ਜੀ ਬਸੀ ਪਠਾਣਾ ਮੋਰਿੰਡਾ। ਇਹ ਫਤਿਹਗੜ੍ਹ ਸਾਹਿਬ ਤੋਂ ਥੋੜ੍ਹੀ ਦੂਰੀ ਤੇ ਹੈ ਜੀ ਗੁਰਦੁਆਰਾ ਇਹ ਮੋਤੀ ਮਹਿਰਾ। ਇਹਨਾਂ ਨੇ ਦੁੱਧ ਦੀ ਸੇਵਾ ਕੀਤੀ ਸੀਗੀ। ਇਹ ਉਹਨਾਂ ਦੀ ਯਾਦ ਵਿੱਚ ਇਸ ਜਗ੍ਹਾ ਤੇ ਗੁਰਦੁਆਰਾ ਬਣਿਆ ਹੋਇਆ, ਜਿੱਥੇ ਕਿ ਹਜ਼ਾਰਾਂ ਹੀ ਸੰਗਤ ਨਤਮਸਤਕ ਹੁੰਦੀ ਆ। ਸ਼ਹੀਦੀ ਦਿਹਾੜੇ ਤੇ ਲੱਖਾਂ ਹੀ ਸੰਗਤ ਪਹੁੰਚੇ ਹੋਏ ਆ ਅੱਜ ਸ੍ਰੀ ਫਤਿਹਗੜ੍ਹ ਸਾਹਿਬ। ਤੇ ਇੱਥੇ ਅਨੇਕਾਂ ਹੀ ਲੰਗਰ ਲੱਗੇ ਹੁੰਦੇ ਨੇ, ਕਈ ਤਰ੍ਹਾਂ ਦੇ ਲੰਗਰ, ਹਜ਼ਾਰਾਂ ਦੀ ਗਿਣਤੀ ਵਿੱਚ ਲੰਗਰ ਲੱਗਦੇ ਨੇ ਸ਼ਹੀਦ ਜਦੋਂ ਸ਼ਹੀਦੀ ਦਿਹਾੜਾ ਹੁੰਦਾ ਹੈ, ਸ਼ਹਾਦਤਾਂ ਦੇ ਦਿਨ ਹੁੰਦੇ ਨੇ। ਤੁਸੀਂ ਵੇਖ ਸਕਦੇ ਹੋ ਬਾਕੀ ਸੰਗਤਾਂ ਦਾ ਇਕੱਠ, ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਆ ਰਹੀਆਂ ਨੇ, ਪਹੁੰਚ ਰਹੀਆਂ ਨੇ। ਤੇ ਕੋਈ ਸੇਵਾ ਕਰ ਰਿਹਾ ਇਸ ਜਗ੍ਹਾ ਤੇ, ਸੇਵਾਦਾਰ ਲੱਗੇ ਹੋਏ ਨੇ, ਜਿਵੇਂ ਕਿ ਝਾੜੂ ਦੀ ਸੇਵਾ ਕਰਦੇ ਨੇ।
ਆਜੋ ਵਾਹਿਗੁਰੂ ਜੀ ਆਜੋ, ਗਰਮਾ ਗਰਮ ਦੁੱਧ ਛਕ ਕੇ ਜਾਓ ਜੀ।
ਹਾਂਜੀ, ਤੁਸੀਂ ਵੇਖ ਸਕਦੇ ਹੋ
ਗਰਮਾ ਗਰਮ ਦੁੱਧ ਤਿਆਰ ਆ ਜੀ, ਕਾਜੂ ਬਦਾਮ ਪਾ ਕੇ, ਲੌਂਗ ਇਲਾਇਚੀ ਪਾ ਕੇ।
ਇਹ ਵੀਰ ਸੇਵਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਬਾਈ।
ਆਜੋ ਵਾਹਿਗੁਰੂ ਜੀ ਆਜੋ, ਕੇਸਰ ਵਾਲਾ ਦੁੱਧ ਤਿਆਰ ਆ ਜੀ।
ਤੇ ਕੋਈ ਸਫਾਈ ਕਰਦੇ ਨੇ, ਬਹੁਤ ਵੱਡੀ ਸੇਵਾ ਇਹਨਾਂ ਦੀ, ਇਹ ਬਹੁਤ ਵੱਡਾ ਯੋਗਦਾਨ ਇਹਨਾਂ ਦਾ। ਹਾਂਜੀ ਹਾਂ, ਕੋਈ ਬਾਈ ਆਪਣਾ ਦੇਖੋ ਜੀ ਰੋਜੀ ਰੋਟੀ ਕਮਾ ਰਿਹਾ ਇਸ ਤਰ੍ਹਾਂ ਕੰਮ ਕਰਕੇ, ਜਿਵੇਂ ਕਿ ਗੁਬਾਰੇ ਵੇਚ ਰਿਹਾ ਜੀ ਕੋਈ। ਤੇ ਇਸ ਤਰ੍ਹਾਂ ਇਸ ਤਰਫ ਲੱਗਿਆ ਹੋਇਆ ਗੁਰਦੁਆਰਾ ਇਹਨਾਂ ਦਾ ਲੰਗਰ ਹੈ ਉਹਨਾਂ ਦੀ ਯਾਦ ਦੇ ਵਿੱਚ ਆ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਆ। ਦੇਖੋ ਜੀ, ਤੇ ਆਪਾਂ ਤਸਵੀਰ ਵੀ ਦਿਖਾਵਾਂਗੇ। ਧੰਨ ਧੰਨ ਮੋਤੀ ਜਿਨ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਮੈਮੋਰੀਅਲ ਚੈਰੀਟੇਬਲ ਟਰਸਟ, ਸ੍ਰੀ ਫਤਿਹਗੜ੍ਹ ਸਾਹਿਬ।
ਤੁਸੀਂ ਇੱਥੇ ਹੋ ਵੀਰ ਜੀ, ਸੇਵਾ 'ਚ ਆਏ ਹੋ? ਹਾਂਜੀ, ਕਿਹੜਾ ਪਿੰਡ ਹੈ ਵੀਰ ਜੀ ਤੁਹਾਡਾ ਜੀ? ਹਾਂਜੀ, ਬੁਰਜ ਅਲੀ, ਬੁਰਜ ਹਰੀ।
ਬੁਰਜ ਹਰੀ। ਬੁਰਜ ਹਰੀ, ਮਾਨਸਾ ਜੀ, ਮਾਨਸਾ ਜ਼ਿਲ੍ਹਾ।
ਅੱਛਾ ਜੀ, ਮਾਨਸਾ ਜ਼ਿਲ੍ਹਾ, ਪਿੰਡ ਬਾਈ ਬੁਰਜ ਹਰੀ ਤੋਂ ਆਏ ਹੋਏ ਨੇ ਜਿਹੜੇ ਲੰਗਰ ਲੈ ਕੇ। ਇਹ ਕਈ ਕਿੰਨੇ ਪਿੰਡਾਂ ਦੇ ਸਹਿਯੋਗ ਨਾਲ ਲੰਗਰ ਹੈ ਜੀ ਇਹ ਤੁਹਾਡਾ?
ਇਹ ਆਪਣੇ ਪਿੰਡਾਂ ਲਿਖੇ ਹੋਏ ਨੇ ਸਹਿਯੋਗੀ ਪਿੰਡ ਨੂਬਗੜ੍ਹ ਪਲਾਟ ਤੇ ਬੁਰਜ ਹਰੀ ਦਾ ਸਾਂਝਾ ਲੰਗਰ ਹੈ।
ਅੱਛਾ ਜੀ, ਇਹ ਡਿਸਟ੍ਰਿਕਟ ਤੁਹਾਡਾ ਕਿਹੜਾ ਜੀ?
ਮਾਨਸਾ ਜੀ।
ਮਾਨਸਾ, ਠੀਕ ਆ ਜੀ। ਇਹ ਬਾਈ ਮਾਨਸਾ ਤੋਂ ਆਏ ਨੇ ਬੁਰਜ ਹਰੀ ਤੋਂ, ਤੇ ਹੋਰ ਵੀ ਪਿੰਡਾਂ ਦੇ ਨਾਲ ਸਹਿਯੋਗ ਆ, ਜਿਵੇਂ ਕਿ ਆਪਾਂ ਪੜ੍ਹ ਕੇ ਸੁਣਾਉਂਦੇ ਹਾਂ, ਪਿੰਡ ਇੱਥੇ ਲਿਖੇ ਹੋਏ ਨੇ। ਤੇ ਦੇਖ ਸਕਦੇ ਹੋ ਤੁਸੀਂ ਸੰਗਤਾਂ ਨੂੰ, ਸੰਗਤਾਂ ਦੁੱਧ ਛਕ ਰਹੀਆਂ ਨੇ। ਦੁੱਧ ਇਹਨਾਂ ਦਾ ਜਿਵੇਂ ਕਿ ਬਾਈ ਉਹਨਾਂ ਦਾ ਬਹੁਤ ਵਧੀਆ ਦੁੱਧ ਤਿਆਰ ਕੀਤਾ ਹੋਇਆ ਏ।
ਆਜੋ ਵਾਹਿਗੁਰੂ ਜੀ ਆਜੋ, ਗਰਮਾ ਗਰਮ ਦੁੱਧ ਤਿਆਰ।
ਹਾਂਜੀ, ਦੇਖ ਸਕਦੇ ਤੁਸੀਂ ਬਾਈ ਜਿਵੇਂ ਸੇਵਾ ਕਰ ਰਹੇ ਦੁੱਧ ਦੀ, ਦੁੱਧ ਛਕਾ ਰਹੇ ਨੇ ਮੋਤੀ ਰਾ ਮੋਤੀ ਮਹਿਰਾ ਦੀ ਯਾਦ ਦੇ ਵਿੱਚ। ਉਹਨਾਂ ਦੀ ਸ਼ਹਾਦਤਾਂ ਕਾਰਨ ਅੱਜ ਦੇਖੋ ਜੀ ਲੰਗਰ ਲੱਗਦੇ ਨੇ ਤੇ ਹਜ਼ਾਰਾਂ ਹੀ ਗਿਣਤ, ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ, ਨਤਮਸਤਕ ਹੁੰਦੇ ਨੇ ਇਸ ਜਗ੍ਹਾ ਤੇ ਆ ਕੇ ਉਹਨਾਂ ਦੇ ਚਰਨਾਂ ਦੇ ਵਿੱਚ। ਤੇ ਬਹੁਤ ਵੱਡਾ ਸਹਿਯੋਗ ਆ ਬਾਈਆਂ ਦਾ। ਇਹ ਮਾ- ਬਾਬਾ ਇਹ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਇਹਨਾਂ ਨੇ ਲੰਗਰ ਲਾਇਆ ਹੋਇਆ। ਜਿਸ ਤਰ੍ਹਾਂ ਮੋਤੀ ਮੋਤੀ ਰਾਮ ਮਹਿਰਾ ਜੀ ਨੇ ਸੇਵਾ ਕੀਤੀ ਸੀਗੀ ਦੁੱਧ ਦੀ, ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀਗਾ। ਜਦੋਂ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਮਾਤਾ ਧੰਨ ਧੰਨ ਮਾਤਾ ਜਗਤ ਜਗਤ ਮਾਤਾ ਗੁਜਰ ਕੌਰ ਜਗਤ ਮਾਤਾ ਗੁਜਰ ਕੌਰ ਜੀ ਦੇ ਨਾਲ ਉਹਨਾਂ ਦੇ ਪੋਤੇ, ਜਿਗਰ ਦੇ ਲਾਡਲੇ ਸ਼ਾਗਿਰਦ ਪੋਤੇ, ਜਿਵੇਂ ਕਿ ਜੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਉਹਨਾਂ ਦੇ ਨਾਲ ਸਨ ਠੰਡੇ ਬੁਰਜ ਦੇ ਵਿੱਚ। ਉਸ ਜਗ੍ਹਾ ਤੇ ਮੋਤੀ ਰਾਮ ਮਹਿਰਾ ਜੀ ਨੇ ਦੇਖੋ ਜੀ ਕਿੱਡੀ ਵੱਡੀ ਸੇਵਾ ਕੀਤੀ ਆ, ਦੁੱਧ ਛਕਾਉਂਦੇ ਨੇ ਉਹਨੇ ਸਾਹਿਬਜ਼ਾਦਿਆਂ ਨੂੰ, ਜਿਵੇਂ ਕਿ ਤੁਸੀਂ ਤਸਵੀਰ ਵਿੱਚ ਦੇਖ ਸਕਦੇ ਹੋ। ਹਾਂਜੀ, ਆਹ ਦੇਖੋ ਜੀ ਦੁੱਧ ਛਕਾ ਰਹੇ ਨੇ ਉਹਨਾਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਇਹ ਬਾਈ ਲੰਗਰ ਲਾ ਕੇ ਆਏ ਨੇ, ਜਿਵੇਂ ਕਿ ਦੁੱਧ ਦਾ ਲੰਗਰ ਆ। ਇਹ ਤੁਸੀਂ ਵੇਖ ਸਕਦੇ ਹੋ ਸੰਗਤਾਂ। ਤੇ ਆਪਾਂ ਅੱਗੇ ਪਹੁੰਚਦੇ ਹਾਂ ਥੋੜ੍ਹਾ ਜਿਹਾ, ਬਹੁਤ ਜ਼ਿਆਦਾ ਰਸ਼ ਆ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ। ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ ਜੇ ਨੰਬਰ ਅੱਖਰ ਪੜ੍ਹੇ ਜਾਣ ਤਾਂ।
ਹਾਂਜੀ, ਸਹਿਯੋਗੀ ਪਿੰਡ ਧਾਮਕੋਟ, ਅਤਲਾ ਕਲਾਂ, ਮੌੜ, ਚੜਤ ਸਿੰਘ ਵਾਲਾ, ਉੱਭਾ ਬੁਰਜਾ, ਢਿਲਵਾਂ, ਅਲੀਸ਼ੇਰ ਖੁਰਦ, ਮੌਜੋਂ, ਦਿਆਲਗੜ੍ਹ, ਖੀਵਾ, ਦਿਆਲੂ ਵਾਲਾ, ਭੰਮੇ ਕਲਾਂ ਖੁਰਦ, ਕੋਟ ਧਰਮੂ, ਨਾਵਾਂ ਨੰਦੀ, ਗੁੜਥੜੀ, ਪੁਲ ਭੁੱਲਰਾਂ, ਮਲੇਰਕੋਟਲਾ। ਹਾਂਜੀ, ਇਹ ਆਏ ਹੋਏ ਨੇ ਮਾਨਸਾ ਜ਼ਿਲ੍ਹੇ ਤੋਂ ਲੰਗਰ ਲੈ ਕੇ ਬਾਈ। ਦੇਖੋ ਜੀ, ਕਿੱਡੀਆਂ ਬੜੇ ਕਿੰਨੀ ਸਰਦਾ ਵਿੱਚ ਇਹਨਾਂ ਦੇ ਵਿੱਚ, ਸੰਗਤਾਂ ਦੇ ਵਿੱਚ ਸ਼ਰਧਾਲੂ ਨੇ ਜਿਹੜੇ ਕਿੱਡੀ ਕਿੱਡੀ ਸੇਵਾ ਕਰਦੇ ਨੇ, ਇਹ ਸੇਵਾ ਕਰ ਰਹੇ ਨੇ ਵੀਰ। ਹਾਂਜੀ, ਵਾਹਿਗੁਰੂ ਇਹਨਾਂ ਦੀ ਸੇਵਾ ਨੂੰ ਜ਼ਰੂਰ ਲੇਖੇ ਲਾਵੇ, ਇਹਨਾਂ ਨੂੰ ਜੋ ਇਹਨਾਂ ਦੀ ਸੋਚ ਆ, ਵਾਹਿਗੁਰੂ ਇਹਨਾਂ ਦੀ ਸੋਚ ਨੂੰ ਉਹ ਤੋਂ ਵੀ ਬਿਹਤਰ ਕਰੇ। ਦੇਖੋ ਜੀ, ਸੇਵਾ ਤੇ ਲੈ ਕੇ ਆਏ ਨੇ ਲੰਗਰ ਦੁੱਧ। ਇਹ ਵੀਰ ਦੇਖੋ ਸੇਵਾ ਕਰ ਰਹੇ ਨੇ, ਬ੍ਰੈਡ ਵੰਡ ਰਹੇ ਨੇ, ਜਿਵੇਂ ਕਿ ਇਹ ਨਾ ਦੇਖ ਸਕਦੇ ਹੋ ਤੁਸੀਂ, ਕੋਈ ਬਾਈ ਦੁੱਧ ਪਿਲਾ ਰਿਹਾ ਜੱਗ ਦੇ ਨਾਲ ਹੈ ਜੀ। ਇਹ ਵੀਰ ਵੀ ਦੇਖੋ ਜੀ ਸੇਵਾ ਕਰ ਰਹੇ ਨੇ, ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਬਾਈ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਵੀਰ ਜੀ ਤੁਹਾਡਾ?
ਗੁਰਪਾਲ ਸਿੰਘ ਹੈ ਜੀ।
ਗੁਰਪਾਲ ਸਿੰਘ। ਪਿੰਡ ਕਿਹੜਾ ਜੀ ਤੁਹਾਡਾ?
ਪਿੰਡ ਬੁਰਜ ਹਰੀ ਜੀ।
ਬੁਰਜ ਹਰੀ।
ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਲੰਗਰ ਲੈ ਕੇ ਆਉਂਦੇ ਨੂੰ ਦੁੱਧ ਦਾ?
ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ, ਯਾਨੀ ਕਿ ਦੋ ਹਜ਼ਾਰ ਚੌਦਾਂ ਤੋਂ।
ਹਾਂਜੀ।
ਠੀਕ ਹੈ ਜੀ। ਇਹ ਬਾਈ ਕਹਿੰਦੇ ਨੇ ਵੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਆ ਰਹੇ ਹਾਂ, ਦਸ ਸਾਲ ਹੋ ਗਏ ਨੇ ਤੇ ਹੁਣ ਦੋ ਹਜ਼ਾਰ ਚੌਵੀ ਚੱਲ ਰਿਹਾ ਜੀ ਸਨ। ਠੀਕ ਹੈ ਜੀ। ਦੇਖੋ ਜੀ, ਬਹੁਤ ਵਧੀਆ ਕੰਮ ਕਰ ਰਹੇ ਨੇ ਵੀਰ ਜਿਹੜੇ ਸੇਵਾ ਕਰ ਰਹੇ ਨੇ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ, ਜਿਵੇਂ ਕਿ ਉਹਨਾਂ ਨੇ ਸੇਵਾ ਕੀਤੀ ਸੀਗੀ ਦੁੱਧ ਛਕਾਉਣ ਦੀ, ਦੁੱਧ ਪਿਆਉਣ ਦੀ ਸਾਹਿਬਜ਼ਾਦਿਆਂ ਨੂੰ, ਉਸੇ ਤਰ੍ਹਾਂ ਇਹ ਸੰਗਤਾਂ ਨੂੰ ਦੁੱਧ ਛਕਾ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਸੰਗਤਾਂ ਕਾਫੀ ਇਕੱਠ ਦੇ ਵਿੱਚ, ਰਸ ਦੇ ਵਿੱਚ ਖੜੀਆਂ ਨੇ ਇਸ ਵੇਲੇ। ਇਸ ਜਗ੍ਹਾ ਤੇ ਸੰਗਤਾਂ ਦੇਖ ਸਕਦੇ ਹੋ ਤੁਸੀਂ ਕਾਫੀ ਰਸ ਦੇ ਵਿੱਚ ਹਾਂਜੀ ਪਹੁੰਚ ਰਹੀਆਂ ਨੇ, ਦੂਰੋਂ ਦੂਰੋਂ ਆ ਰਹੀਆਂ ਨੇ ਸੰਗਤਾਂ। ਦੇਖੋ ਜੀ, ਕੋਈ ਕਿੰਨੀ, ਕੋਈ ਸੌ ਕਿਲੋਮੀਟਰ ਦਾ ਆ ਰਿਹਾ, ਕੋਈ ਪੰਜਾਹ ਕਿਲੋਮੀਟਰ ਦਾ ਆ ਰਿਹਾ, ਕੋਈ ਪੰਜ ਸੌ ਕਿਲੋਮੀਟਰ ਦਾ ਆ ਰਿਹਾ, ਜਿਨ੍ਹਾਂ ਦੇ ਵਿੱਚ ਸਰਦਾ ਹੁੰਦੀ ਆ, ਦੂਰੋਂ ਦੂਰੋਂ ਚੱਲ ਕੇ ਆਉਂਦੀ ਆ ਸੰਗਤਾਂ, ਦੇਖ ਸਕਦੇ ਹੋ ਤੁਸੀਂ। ਤੇ ਇਹ ਬਾਈ ਨਾ ਦੁੱਧ ਛਕਾਉਣ ਦੀ ਸੇਵਾ ਕਰ ਰਹੇ ਨੇ ਆਪਣੀ। ਇਹ ਨਾ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਸ਼ਹੀਦੀ ਜੋੜ ਮੇਲਾ। ਤੇ ਇਸ ਤਰਫ ਤੁਸੀਂ ਵੇਖ ਸਕਦੇ ਹੋ, ਇਹ ਸੇਵਾ ਕਰ ਰਹੇ ਨੇ ਵੀਰ ਬਰਤਨਾਂ ਦੀ, ਜਿਵੇਂ ਜੂਠੇ ਬਰਤਨ ਹੁੰਦੇ ਨੇ, ਗਲਾਸ ਹੁੰਦੇ ਨੇ ਜਿਵੇਂ ਕਿ। ਹਾਂਜੀ, ਦੇਖ ਸਕਦੇ ਹੋ ਤੁਸੀਂ, ਇਹ ਵੀਰ ਸੇਵਾ ਕਰ ਰਹੇ ਨੇ ਜੂਠੇ ਬਰਤਨਾਂ ਦੀ, ਜਿਹੜੇ ਗਲਾਸ ਹੁੰਦੇ ਨੇ, ਹੂੰ ਦੁੱਧ ਵਾਲੇ।
ਦੇਖੋ ਜੀ, ਇਸ ਤਰ੍ਹਾਂ ਇਹ ਵੀਰ ਸੇਵਾ ਕਰ ਰਹੇ ਨੇ। ਸੇਵਾ ਤੋਂ ਮਿਲਦਾ ਮੇਵਾ, ਕਰਕੇ ਕੋਈ ਵੇਖ ਲਵੋ। ਹਾਂਜੀ, ਆਪਾਂ ਅੱਗੇ ਪਹੁੰਚ ਰਹੇ ਹਾਂ। ਦਿਖਾ ਰਿਹਾ ਤੁਸੀਂ ਜਿਹੜਾ ਦੁੱਧ ਪਿਆ ਰਹੇ ਨੇ ਬਾਈ। ਦੇਖੋ ਵੀ ਕਾਫੀ ਵੱਡਾ ਕੜਾਹਾ ਏ, ਇਸ ਦੇ ਵਿੱਚ ਮੇਰੇ ਹਿਸਾਬ ਨਾਲ ਸੌ ਲੀਟਰ ਦੁੱਧ ਪੈ ਜਾਂਦਾ ਹੋਵੇਗਾ ਇਕੱਠਾ। ਹਾਂਜੀ, ਸੌ ਕੁ ਲੀਟਰ ਤਾਂ ਪੈ ਜਾਂਦਾ ਨਾ ਇਕੱਠਾ? ਹਾਂਜੀ ਹਾਂਜੀ। ਕਿੰਨੇ ਲੀਟਰ ਲੱਗ ਜਾਂਦਾ ਤੁਹਾਡਾ ਦੁੱਧ ਦਾ ਜੀ ਇੱਕ ਦਿਹਾੜੀ ਦੇ ਵਿੱਚ?
ਚਾਲੀ ਕੁਇੰਟਲ ਜੀ। ਚਾਲੀ
ਚਾਲੀ ਕੁਆਂਟਲ ਲੱਗ ਜਾਂਦਾ ਵੀਰ ਕਹਿੰਦੇ। ਇਹ ਬਾਈ ਬੁਰਜ ਤੋਂ ਆਏ ਹੋਏ ਜੀ?
ਹਾਂਜੀ, ਬੁਰਜ ਤੋਂ ਆਏ ਜੀ।
ਕੀ ਨਾਮ ਹੈ ਜੀ ਤੁਹਾਡਾ ਜੀ?
ਕੁਲਵੀਰ ਹੈ ਜੀ।
ਕੁਲਵੀਰ ਸਿੰਘ, ਪਿੰਡ ਬੁਰਜ ਹਰੀ। ਹਾਂਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ।
ਬਹੁਤ ਵੱਡੀ ਸੇਵਾ ਇਹਨਾਂ ਦੀ। ਦੇਖੋ ਜੀ ਦੁੱਧ ਅੱਜ ਕੱਲ੍ਹ ਦੇਖੋ ਜੀ, ਜਿਹੜਾ ਜੀ ਸੱਤਰ ਅੱਸੀ ਰੁਪਏ ਰੇਟ ਚੱਲ ਰਿਹਾ ਦੁੱਧ ਹੈ ਨਾ, ਇਹ ਬਾਈ ਇੱਥੇ ਸੇਵਾ ਕਰ ਰਹੇ ਨੇ ਦੁੱਧ ਦੀ। ਧੰਨ ਧੰਨ ਮ- ਬਾਬਾ ਮੋਤੀ ਰਾਮ ਮਹਿਰਾ ਜੀ ਯਾਦ ਵਿੱਚ ਦੁੱਧ ਦੀ ਸੇਵਾ ਚੱਲ ਰਹੀ। ਜਿਸ ਤਰ੍ਹਾਂ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ ਸੀਗਾ ਜਗਤ ਮਾਤਾ ਗੁਜਰ ਕੌਰ ਜੀ ਅਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ, ਜਦੋਂ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਸੀਗਾ, ਤਾਂ ਇਹ ਮੋਤੀ ਰਾਮ ਮਹਿਰਾ ਜੀ ਨੇ ਸੇਵਾ ਨਿਭਾਈ ਸੀਗੀ, ਜਿਹੜੇ ਕਿ ਉਹਨਾਂ ਦੀ ਸੇਵਾ ਵੀਰ ਇਹ ਕਰ ਰਹੇ ਨੇ। ਉਹਨਾਂ ਦੀ ਸੇਵਾ ਇਹ ਵੀਰ ਕਰ ਰਹੇ ਨੇ ਦੁੱਧ ਦੀ। ਹਾਂਜੀ, ਇਹ ਵੀਰ ਕਰ ਰਹੇ ਨੇ ਸੇਵਾ ਦੁੱਧ ਦੀ। ਇਸ ਜਗ੍ਹਾ ਤੇ ਲੱਗਾ ਹੋਇਆ ਲੰਗਰ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦੇ ਨਜ਼ਦੀਕ, ਤੇ ਇਹ ਵੀਰ ਅਨਾਉਂਸਮੈਂਟ ਕਰ ਰਹੇ ਨੇ, ਸੰਗਤਾਂ ਨੂੰ ਬੁਲਾਉਂਦੇ ਨੇ ਅਨਾਉਂਸਮੈਂਟ ਕਰਕੇ। ਇਹਨਾਂ ਦੀ ਬਹੁਤ ਵੱਡੀ ਸੇਵਾ ਇਹ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਨੀ ਸਿੰਘ ਹੈ ਜੀ।
ਹਾਂਜੀ, ਸੋਨੂ ਸਿੰਘ, ਪਿੰਡ ਜੀ?
ਸੋਨੀ ਸਿੰਘ ਹੈ ਜੀ। ਬੁਰਜ ਹਰੀ।
ਬੁਰਜ ਹਰੀ। ਹਾਂਜੀ, ਦੇਖੋ ਜੀ, ਇਹਨਾਂ ਦਾ ਕਾਰਡ ਵੀ ਸੇਵਾਦਾਰ ਵਾਲਾ ਕਾਰਡ ਬਣਾਈ ਉਹਨਾਂ ਦਾ। ਦੇਖੋ ਜੀ ਸੇਵਾ ਇਹ ਕਹਿੰਦੇ ਜਿਹੜੀ ਸੇਵਾ ਨਾ, ਸੇਵਾ ਵੀ ਪਰਮਾਤਮਾ ਉਸ ਨੂੰ ਦਿੰਦਾ ਜਿਹੜਾ ਉਸ ਨੂੰ ਲੱਗਦਾ ਮਾਲਕ ਨੂੰ ਇਹ ਮੇਰੀ ਸੇਵਾ ਨਿਭਾਊਗਾ, ਹੈ ਨਾ। ਉਸ ਦੀ ਆਗਿਆ ਤੋਂ ਬਿਨਾਂ ਸੇਵਾ ਵੀ ਨਹੀਂ ਮਿਲਦੀ ਇਨਸਾਨ ਨੂੰ। ਜੇ ਲੱਖ ਯਤਨ ਕਰ ਲਵੇ ਇਨਸਾਨ, ਸੇਵਾ ਉਹਨੇ ਲਿਖਣੀ ਆ ਉੱਪਰ ਉਤਰ ਤੋਂ, ਤਾਂ ਸੇਵਾ ਆਪਾਂ ਨੂੰ ਮਿਲਣੀ ਆ। ਜਿਹੜੀ ਕਹਿੰਦੇ ਸੇਵਾ ਕਰਕੇ ਕੋਈ ਵੇਖ ਲਓ, ਸੇਵਾ ਤੋਂ ਮਿਲਦਾ ਮੇਵਾ, ਕਰਕੇ ਕੋਈ ਵੇਖ ਲਓ। ਪਰਮਾਤਮਾ ਦਾ ਨਾਮ ਆ ਬਹੁਤ ਵੱਡਾ। ਸੇਵਾ ਕਿਸੇ ਵੀ ਕਿਸਮ ਦੀ ਆ, ਚਾਹੇ ਕੋਈ ਝੂਠੇ ਬਰਤਨਾਂ ਦੀ, ਜਿਸ ਤਰ੍ਹਾਂ ਇਹ ਬਾਈ ਸੇਵਾ ਕਰ ਰਹੇ ਨੇ ਝੂਠੇ ਬਰਤਨਾਂ ਦੀ, ਤੇ ਇਹ ਵੀਰ ਕਰ ਰਹੇ ਨੇ ਸੋਨੂ ਸਿੰਘ ਜੀ, ਜਿਵੇਂ ਕਿ ਮੈਕ ਤੇ ਬੁਲਾ ਰਹੇ ਨੇ, ਕੋਈ ਕਿਸੇ ਤਰ੍ਹਾਂ ਦੀ ਸੇਵਾ, ਕੋਈ ਕਿਸੇ ਤਰ੍ਹਾਂ ਦੀ ਸੇਵਾ, ਉਹ ਵਾਹਿਗੁਰੂ ਆਪੇ ਸੇਵਾ ਦਿੰਦਾ ਇਨਸਾਨ ਤੋਂ, ਹੈ ਨਾ ਜੀ। ਬਹੁਤ ਵੱਡੀ ਸੇਵਾ ਵੀਰੇ ਤੁਹਾਡੀ, ਹੈ ਨਾ। ਸੋਨੂ ਵੀਰ ਪਿੰਡ ਬੁਰਜਾਰੀ ਤੋਂ ਆਏ ਨੇ। ਹੋਰ ਕਿਹੜੇ ਕਿਹੜੇ ਪਿੰਡ ਆਏ ਬਣੇ ਨਾਲ ਆਏ ਹੋਏ ਨੇ ਤੁਹਾਡੇ?
ਆਪਣੇ ਨਾਲ ਇੱਕ ਨੂਪਗੜ੍ਹ ਮਾਖਾ ਹੁੰਦਾ ਜੀ।
ਅੱਛਾ ਜੀ, ਰੂਪੜ ਰੂਪਗੜ੍ਹ।
ਹਾਂ, ਨੂਪਗੜ੍ਹ ਮਾਖਾ ਜੀ।
ਰੂਪਗੜ੍ਹ ਮਾਜਰਾ।
ਨੂਪਗੜ੍ਹ ਹੈ ਜੀ।
ਅੱਛਾ, ਨੂਪਗੜ੍ਹ।
ਹਾਂਜੀ, ਪਲਾਟਾਂ ਦੀ।
ਅੱਛਾ, ਹੋਰ ਕਿਹੜੇ ਕਿਹੜੇ ਪਿੰਡ ਨੇ?
ਬਾਕੀ ਪਿੰਡਾਂ ਤੋਂ ਆਪਾਂ ਦੁੱਧ ਇਕੱਠਾ ਕਰਦੇ ਹਾਂ ਜੀ, ਜਿਵੇਂ ਨਾਲ ਦੇ ਪਿੰਡ ਉੱਭਾ ਹੋ ਜਾਂਦੇ ਆ।
ਅੱਛਾ ਜੀ, ਫਿਰ ਡੇਲੀ ਦੁੱਧ ਇਕੱਠਾ ਕਰਦੇ ਹੋਵੋਗੇ?
ਪਹਿਲਾਂ ਕਰਦੇ ਹੁੰਦੇ ਹਾਂ ਜੀ।
ਅੱਛਾ ਜੀ, ਉਸ ਤੋਂ ਪਹਿਲਾਂ ਦਸ ਵੀਹ ਦਿਨ, ਕਿੰਨੇ ਦਿਨ ਪਹਿਲਾਂ ਜੀ ਉਸ ਤੋਂ?
ਹਾਂ ਹਾਂ, ਦਸ ਵੀਹ ਦਿਨ ਬਸ ਇਕੱਠਾ। ਉਸ ਤੋਂ ਦਸ ਕੁ ਦਿਨ ਪਹਿਲਾਂ ਆਪਾਂ ਇਕੱਠਾ ਕਰਦੇ ਹਾਂ।
ਅੱਛਾ ਜੀ, ਉਹ ਡਰਾਮਾ ਵਿੱਚ ਇਕੱਠਾ ਕੀਤਾ ਜਾਂਦਾ ਹੋਊਗਾ ਦੁੱਧ, ਜਿਵੇਂ ਕਿ ਕੋਈ ਕਿਸੇ ਡਾਇਰੀ ਵਿੱਚ ਪਾਉਂਦੇ ਹੋਵੋਗੇ ਪਹਿਲਾਂ?
ਹਾਂਜੀ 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 ਉਹ ਆਪਾਂ ਡੈਰੀ ਤੋਂ ਆਪਾਂ ਦੁੱਧ ਲੈਂਦੇ ਹਾਂ ਜੀ, ਉਹ ਜਿੰਨਾ ਆਪਾਂ ਦੁੱਧ।
ਠੀਕ ਹੈ ਜੀ, ਪਹਿਲਾਂ ਜਮ੍ਹਾਂ ਕਰ ਦਿਓ ਦੁੱਧ ਤੁਸੀਂ ਇਕੱਠਾ, ਠੀਕ ਹੈ ਜੀ।
ਹਾਂਜੀ, ਫਿਰ ਉਹ ਡੈਰੀ ਆਪਾਂ ਨੂੰ ਇੱਥੇ ਪਹੁੰਚ ਕੇ ਕਰਕੇ।
ਹਾਂ, ਆ ਵੀਰੋ ਦੇਖੋ, ਧਿਆਨ ਨਾਲ ਸੁਣੋ, ਬਾਈ ਨਾ ਪਹਿਲਾਂ ਸੇਵਾ ਕਰਦੇ ਨੇ ਨਾ, ਦਸ ਪੰਦਰਾਂ ਦਿਨ ਪਹਿਲਾਂ ਸਟਾਰਟਿੰਗ ਕਰ ਦਿੰਦੇ ਸੇਵਾ ਦੁੱਧ ਦੀ, ਜਿਵੇਂ ਕਿ ਘਰ ਘਰ ਜਾਂਦੇ ਨੇ, ਦੁੱਧ ਲੈਂਦੇ ਨੇ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਹੁੰਦਾ ਇਹ।
ਹਾਂਜੀ ਹਾਂਜੀ
ਦੇਖੋ ਫਿਰ ਕਿਰਪਾ ਵੀ ਹੁੰਦੀ ਆ ਨਾ ਜੀ।
ਹਾਂਜੀ, ਕਿਰਪਾ
ਹਾਂ, ਫਿਰ ਉਹ ਜਿਹੜਾ ਉਹਦਾ ਨਸ਼ਾ ਚੜ੍ਹਦਾ, ਫਿਰ ਮਨ ਨੂੰ ਲੱਗੇ ਹੁੰਦਾ ਨਾ ਨਾਮ ਦਾ।
ਹਾਂਜੀ, ਉਹ ਤਾਂ ਗੱਲ ਹੈ।
ਸ਼ਹਾਦਤਾਂ ਦੇ ਦਿਨ ਚੱਲਦੇ ਨੇ, ਜਿਵੇਂ ਕਿ ਸਾਹਿਬਜ਼ਾਦੇ ਸ਼ਹਾਦਤਾਂ ਹੋਈਆਂ ਸੀ ਇਸ ਜਗ੍ਹਾ 'ਤੇ, ਉਹਨਾਂ ਦੀ ਸ਼ਹੀਦੀਆਂ ਹੋਈਆਂ, ਤਾਂ ਹੀ ਇਸ ਜਗ੍ਹਾ 'ਤੇ ਦੇਖੋ ਦੁਨੀਆ ਆਉਂਦੀ ਆ, ਹੈ ਨਾ ਜੀ। ਸੌ ਸੌ ਕਿਲੋਮੀਟਰ, ਦੋ ਦੋ ਸੌ ਕਿਲੋਮੀਟਰ ਤੋਂ ਲੰਗਰ ਲੈ ਕੇ, ਹਜ਼ਾਰਾਂ ਦੀ ਗਿਣਤੀ ਵਿੱਚੋਂ ਇਹਨਾਂ ਦਾ ਵੀ ਇੱਕ ਲੰਗਰ ਹੈ ਦੁੱਧ ਦਾ, ਜਿਸ 'ਤੇ ਜਗ੍ਹਾ 'ਤੇ ਇਹ ਦੁੱਧ ਦਾ ਲੰਗਰ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ। ਵੀਰ ਸੇਵਾ ਕਰ ਰਹੇ ਨੇ, ਬਹੁਤ ਵੱਡੀ ਸੇਵਾ ਇਹ। ਇਹ ਜਿਹੜੀ ਆ ਵੀਰੇ ਮਾੜਾ ਬੰਦ ਕਰ ਲਓ, ਬੰਦ ਕਰ ਲਓ, ਸਿਸਟਮ ਕਰ ਦਿਓ। ਹਾਂਜੀ, ਇਹ ਜਿਹੜੀ ਸੇਵਾ ਨਾ ਬਹੁਤ ਵੱਡੀ ਸੇਵਾ ਇਹ, ਇਹ ਵੀ ਸੇਵਾ ਮਾਲਕ ਕਿਸੇ ਕਿਸੇ ਨੂੰ ਦਿੰਦਾ ਇਹ। ਦੇਖੋ ਬਹੁਤ ਵੱਡੀ ਸੇਵਾ ਜਿਹੜੀ ਦੁੱਧ ਦੀ, ਆਉਂਦੇ ਨੇ ਬਾਈ ਲੈ ਕੇ, ਦੂਰੋਂ ਦੂਰੋਂ ਆਏ ਵੇ ਨੇ ਬਾਈ। ਇਹ ਘੱਟੋ ਘੱਟ ਹੋਵੇਗਾ ਇੱਥੋਂ ਇਸ ਜਗ੍ਹਾ ਤੋਂ ਇੱਕ ਸੌ ਵੀਹ ਕਿਲੋਮੀਟਰ ਦਾ ਹੋਵੇਗਾ ਨਾ ਜੀ?
ਮਾਨਸਾ ਜੀ?
ਹਾਂਜੀ, ਕਿੰਨੇ ਕਿਲੋਮੀਟਰ ਹੈ ਜੀ?
ਇਹ ਜ਼ਿਆਦਾ ਸਰ, ਡੇਢ ਸੌ ਕਿਲੋਮੀਟਰ ਤਾਂ ਹੋਊਗਾ ਜੀ ਆਰਾਮ ਨਾਲ ਜੀ।
ਹਾਂਜੀ, ਡੇਢ ਸੌ ਕਿਲੋਮੀਟਰ ਹੈਗਾ ਜੀ ਇਸ ਜਗ੍ਹਾ ਤੋਂ, ਡੇਢ ਸੌ ਕਿਲੋਮੀਟਰ। ਹਾਂ, ਡੇਢ ਸੌ, ਇੱਕ ਸੌ ਤੀਹ, ਚਾਲੀ, ਪੰਜਾਹ, ਹਾਂ ਡੇਢ ਸੌ ਕਿਲੋਮੀਟਰ ਤੋਂ ਆਏ ਨੇ ਜੀ ਬਾਈ ਇਹ ਲੰਗਰ ਲੈ ਕੇ ਇਸ ਜਗ੍ਹਾ 'ਤੇ। ਹਾਂਜੀ, ਇਹ ਰੋਜ਼ਾ ਸ਼ਰੀਫ ਆ ਸਾਹਮਣੇ, ਤੁਸੀਂ ਵੇਖ ਸਕਦੇ ਹੋ, ਰੋਜ਼ਾ ਸ਼ਰੀਫ ਦੇ ਸਾਹਮਣੇ ਬਾਈ ਉਹਨਾਂ ਨੇ ਲਾਇਆ ਹੋਇਆ ਲੰਗਰ ਇਹ। ਤੇ ਦੇਖ ਸਕਦੇ ਹੋ ਤੁਸੀਂ ਸੰਗਤਾਂ, ਸੰਗਤਾਂ ਦਾ ਇਕੱਠ, ਕਾਫੀ ਇਕੱਠ ਦੇ ਵਿੱਚ ਸੰਗਤਾਂ ਆ ਰਹੀਆਂ ਨੇ ਛਕਣ ਦੁੱਧ। ਇਹ ਨਾ ਮੁਸਲਮਾਨਾਂ ਦਾ ਦੂਸਰਾ ਮੱਕਾ ਇਹ, ਇਹ ਦੂਸਰਾ ਮੱਕਾ ਜੀ ਇਹ ਮੁਸਲਮਾਨਾਂ ਦਾ, ਰੋਜ਼ਾ ਸ਼ਰੀਫ ਕਹਿੰਦੇ ਨੇ ਇਸ ਨੂੰ ਜੀ। ਰੋਜ਼ਾ ਸ਼ਰੀਫ ਦੇ ਸਾਹਮਣੇ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦਾ, ਜਿਸ ਜਗ੍ਹਾ ਤੇ ਬਾਈ ਉਹਨਾਂ ਨੇ ਦੁੱਧ ਦਾ ਲੰਗਰ ਲਾਇਆ ਹੋਇਆ, ਤੇ ਬਾਈ ਇਹ ਸੇਵਾ ਨਿਭਾ ਰਹੇ ਨੇ ਆਪਣੀ ਬੈਠ ਕੇ ਇਸ ਜਗ੍ਹਾ ਤੇ। ਇਹ ਮਾਈਕ ਤੇ ਲੱਗੇ ਹੋਏ ਨੇ ਵੀਰ, ਇਹ ਇਹ ਵੀਰ ਮਾਈਕ ਤੇ ਸੇਵਾ ਕਰ ਰਹੇ ਨੇ ਸੋਨੂ ਬਾਈ ਜੀ। ਤੇ ਇਸ ਤਰਫ ਬਾਈ ਦੇਖੋ ਜੀ ਕੋਈ ਬ੍ਰੈਡ ਆ, ਇਹ ਵੀਰ ਬ੍ਰੈਡ ਵਰਤਾ ਰਿਹਾ ਹੈ, ਜਿਵੇਂ ਬ੍ਰੈਡ ਹੋ ਗਈ, ਮੱਠੀਆਂ ਹੋ ਗਈਆਂ, ਬਿਸਕੁਟ ਹੋ ਗਏ। ਤੇ ਇਸ ਤਰਫ ਨਾ ਦੁੱਧ ਆਹ ਦੇਖੋ ਜੀ, ਦੁੱਧ ਦੁੱਧ ਵਰਤਾ ਰਹੇ ਨੇ ਬਾਈ।
ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ। ਹਾਂਜੀ, ਸੰਗਤਾਂ ਦੇਖੋ ਜੀ ਦੁੱਧ ਬੜੀ ਸਰਦਾ ਦੇ ਨਾਲ ਪੀ ਰਹੀਆਂ ਨੇ, ਛਕ ਰਹੀਆਂ ਨੇ ਦੁੱਧ। ਤੇ ਇਸ ਤਰਫ ਬਰਤਨਾਂ ਦੀ ਸਫਾਈ ਹੋ ਰਹੀ ਆ, ਸੇਵਾ ਚੱਲ ਰਹੀ ਆ। ਇਹ ਸਾਹਮਣੇ ਰੋਜ਼ਾ ਸ਼ਰੀਫ ਆ। ਹਾਂਜੀ, ਦੇਖੋ ਜੀ ਸੇਵਾ ਬਹੁਤ ਵੱਡੀ ਉਹਨਾਂ ਦੀ ਬਾਈਆਂ ਦੀ, ਜਿਹੜੀ ਸੇਵਾ ਕਰ ਰਹੇ ਨੇ ਦੁੱਧ ਛਕਾਉਣ ਦੀ। ਪਿੰਡ ਹਰੀਗੜ੍ਹ, ਇਹ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦਾ ਹੀ ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ। ਹਾਂਜੀ, ਇਹ ਜਿਹੜੇ ਲੰਗਰ ਲੈ ਕੇ ਆਏ ਨੇ ਦੁੱਧ ਦਾ ਲੰਗਰ, ਬਾਈ ਪਿੰਡ ਅਨੂਪਗੜ੍ਹ ਮਾਨਸਾ ਤੋਂ ਪਹੁੰਚੇ ਹੋਏ ਨੇ। ਹਾਂਜੀ, ਅਨੂਪਗੜ੍ਹ ਭੈਣੀ ਭੱਤਾ ਬੁਰਜ ਢਿੱਲਵਾਂ
ਫੱਤਾ ਭੈਣੀ ਹੈ ਜੀ, ਫੱਤਾ ਭੈਣੀ, ਪੱਤਾ ਨਹੀਂ ਫੱਤਾ, ਫੱਤਾ ਭੈਣੀ ਬਰਨਾਲੇ ਚ।
ਫੱਤਾ ਜੀ।
ਇਹ ਕਈ ਪਿੰਡ ਨੇ।
ਇਹ ਬਜ਼ੁਰਗ ਕਹਿ ਰਹੇ ਨੇ ਕਿ ਜੀ ਇਹ ਪਿੰਡ ਫੱਤਾ ਭੈਣੀ ਆ, ਇਸ ਜਗ੍ਹਾ ਤੇ ਲਿਖਿਆ ਹੋਇਆ ਭੱਤਾ ਭੈਣੀ।
ਹਾਂ, ਫੱਤਾ ਭੈਣੀ ਜੀ, ਫੱਤਾ ਭੈਣੀ।
ਠੀਕ ਹੈ ਜੀ। ਹਾਂਜੀ, ਕੀ ਨਾਮ ਆ ਬਜ਼ੁਰਗੋ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਕੀ ਨਾਮ ਦੱਸਿਆ ਤੁਸੀਂ ਆਪਣਾ ਜੀ?
ਸੁਖਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ। ਤੁਸੀਂ ਆਪਣਾ ਕਿਹੜੇ ਪਿੰਡ ਤੋਂ ਲੈ ਕੇ ਆਏ ਲੰਗਰ ਦੁੱਧ ਦਾ ਜੀ ਇਸ ਜਗ੍ਹਾ?
ਅਸੀਂ ਮਾਨਸਾ ਜ਼ਿਲ੍ਹਾ ਜੀ, ਮਾਨਸਾ ਤੇ ਬਰਨਾਲਾ ਜ਼ਿਲ੍ਹਾ ਤੇ ਇੱਕ ਠੀਕਰੀਵਾਲ ਸਿੰਘ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਕਈ ਪਿੰਡਾਂ ਦੇ ਸਹਿਯੋਗ ਨਾਲ ਦੁੱਧ ਦਾ ਲੰਗਰ ਚੱਲਦਾ ਜੀ ਇਹ।
ਹਾਂ ਜੀ, ਕਈ ਪਿੰਡ ਦਸ ਬਾਰਾਂ ਪਿੰਡਾਂ ਦੇ। ਹਾਂਜੀ ਹਾਂਜੀ।
ਇਹ ਕਿੰਨੇ ਕੁ ਦਿਨ ਪਹਿਲਾਂ ਸੇਵਾ ਸਟਾਰਟ ਕਰਦੇ ਨੇ ਜੀ ਤੁਸੀਂ ਜੀ ਇਹ?
ਇਹ ਸਾਡੀ ਅਸੀਂ ਗਿਆਰਾਂ ਪੋਹ ਨੂੰ ਚਾਲੂ ਕਰਦੇ ਜੀ।
ਅੱਛਾ ਜੀ, ਗਿਆਰਾਂ ਪੌ ਨੂੰ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ, ਪਰ ਮਹੀਨਾ ਕੁ ਪਹਿਲਾਂ ਜਾਣੀ ਕਿ ਜੀ?
ਨਹੀਂ, ਉਹ ਉਸੇ ਦਿਨ ਜੀ, ਗਿਆਰਾਂ ਪੋਹ ਨੂੰ।
ਅੱਛਾ ਜੀ, ਦਸ ਪੰਦਰਾਂ ਦਿਨ ਪਹਿਲਾਂ ਜਾਣੀ ਕਿ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ ਇਹ?
ਇਹ ਅਸੀਂ ਦੋ ਹਜ਼ਾਰ ਦਸ ਤੋਂ ਜੀ।
ਦੋ ਹਜ਼ਾਰ ਦਸ ਤੋਂ।
ਹਾਂਜੀ
ਠੀਕ ਆ ਜੀ, ਦੋ ਹਜ਼ਾਰ ਦਸ ਤੋਂ ਤੇ ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ ਏ, ਹੋ ਗਏ ਦਸ ਕੁ ਸਾਲ।
ਹਾਂਜੀ। ਆਉਂਦਿਆਂ ਨੂੰ ਸਾਨੂੰ ਹੋ ਗਏ ਜੀ, ਆਉਂਦੇ ਤਰਾਨਵੇਂ ਤੋਂ।
ਹਾਂਜੀ,
ਅਸੀਂ ਇਹਨਾਂ ਨੂੰ ਲੱਕੜ ਪਾਣੀ ਨੂੰ ਦਿੰਦੇ ਆ ਗਏ ਜੀ ਦੋ ਹਜ਼ਾਰ ਸੱਤ ਤੋਂ।
ਅੱਛਾ ਜੀ।
ਹਾਂਜੀ
ਜਿਸ ਤਰ੍ਹਾਂ ਵੀ ਇੱਥੇ ਲੱਕੜ ਦੀ ਵੀ ਲੋੜ ਪੈਂਦੀ, ਜਿਵੇਂ ਕਿ ਦੁੱਧ ਗਰਮ ਕਰਨਾ ਹੁੰਦਾ ਹੈ ਨਾ ਜੀ, ਅੱਗ ਬਾਲ ਕੇ, ਉਹ ਵੀ ਰਸਤਾ ਸਾਰਾ ਕੁਝ ਟਰੈਕਟਰਾਂ ਟਰਾਲੀਆਂ ਤੇ ਵੀ ਚੱਲਦਾ ਹੋਊਗਾ।
ਹਾਂਜੀ ਹਾਂਜੀ। ਦੋ ਦੋ ਟਰਾਲੀਆਂ ਲੱਕੜ ਦੀਆਂ। ਹਾਂਜੀ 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 ਹਾਂਜੀ। ਆਓ ਠੀਕਰੀ ਵਾਲਾ ਸਾਹਿਬ ਵੀ ਇੱਧਰ ਆ ਜਾਓ, ਆ ਜਾਓ।
ਹਾਂਜੀ, ਆ ਜਾਓ ਸਾਰੇ ਇਕੱਠੇ ਹੋ ਜਾਓ ਵੀਰੇ ਇਸ ਜਗ੍ਹਾ ਤੇ।
ਇਹ ਠੀਕਰੀ ਵਾਲਾ ਸਾਹਿਬ ਜੀ,
ਇਹ ਵੀਰੇ ਠਿੱਕਰੀ ਕਿਹੜਾ ਜੀ? ਠਿੱਕਰੀ ਵਾਲਾ।
ਇਹ ਠੀਕਰੀ ਵਾਲ ਵਾਲੇ ਜੀ।
ਅੱਛਾ ਜੀ, ਠਿੱਕਰੀ ਵਾਲਿਆਂ ਤੋਂ ਆਏ ਨੇ ਬਾਈ ਇਹ।
ਹਾਂ, ਬਰਨਾਲੇ ਤੋਂ ਜੀ।
ਅੱਛਾ ਜੀ, ਜ਼ਿਲ੍ਹਾ ਬਰਨਾਲਾ ਹੈ ਜੀ।
ਹਾਂਜੀ, ਬਰਨਾਲੇ।
ਅੱਛਾ ਜੀ, ਨਜ਼ਦੀਕ ਮਾਨਸਾ ਪੈ ਜਾਂਦਾ ਹੈ ਜੀ।
ਹਾਂ, ਸਾਡਾ ਮਾਨਸਾ ਜੀ,
ਅੱਛਾ ਜੀ,
ਸਾਡਾ ਮਾਨਸਾ।
ਕੀ ਨਾਮ ਦੱਸਿਆ ਜੀ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ ਨੇ ਬਾਪੂ ਜੀ ਇਹ। ਤੇ ਆਪਣਾ ਨਾਮ ਕੀ ਵੀਰ ਜੀ ਤੁਹਾਡਾ ਜੀ?
ਮੇਰਾ ਗਗਨਦੀਪ ਸਿੰਘ ਆ ਜੀ।
ਗਗਨਦੀਪ ਸਿੰਘ ਜੀ। ਤੁਹਾਡਾ ਵੀਰ ਜੀ?
ਜਗਜੀਤ ਸਿੰਘ ਜੀ।
ਠੀਕ ਆ ਜੀ।
ਦੇਖੋ ਜੀ, ਇਹ ਜਿਹੜੀ ਸੇਵਾ ਨਾ ਵਾਹਿਗੁਰੂ ਆਪਣੇ ਆਪ ਲੈਂਦਾ ਜਦੋਂ ਲੈਣੀ ਹੁੰਦੀ ਹੈ ਇਹ, ਠੀਕ ਹੈ ਜੀ। ਇਹ ਬਹੁਤ ਵੱਡੀ ਸੇਵਾ ਹੁੰਦੀ ਆ। ਜੇ ਆਪਾਂ ਕਹੀਏ ਸੇਵਾ ਕਰਕੇ ਦੇਖੀਏ, ਸੇਵਾ ਨਹੀਂ ਹੁੰਦੀ ਹੈਗੀ ਜਦ ਤੱਕ ਉਹਦਾ ਫਰਮਾਨ ਨਹੀਂ ਹੁੰਦਾ ਮਾਲਕ ਦਾ, ਸੱਚੇ ਪਾਤਸ਼ਾਹ ਦਾ। ਕਹਿੰਦੇ ਕਰਕੇ ਕੋਈ ਵੇਖ ਲਓ, ਸੇਵਾ ਤੋਂ ਮਿਲਦਾ ਮੇਵਾ। ਇਹ ਸੇਵਾ ਮੋਤੀ ਰਾਮ ਮਹਾਰਾਜ ਜੀ ਨੇ ਕੀਤੀ ਸੀਗੀ ਜਦੋਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀਗਾ। ਜਗਤ ਮਾਤਾ ਗੁਜਰ ਕੌਰ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਸੀਗਾ। ਉਸ ਜਗ੍ਹਾ 'ਤੇ ਨਾ ਮੋਤੀ ਰਾਮ ਮਹਿਰਾ ਜੀ ਨੇ ਸੇਵਾ ਨਿਭਾਈ ਸੀਗੀ, ਹੈ ਨਾ ਜੀ। ਬਹੁਤ ਵੱਡੀ ਸੇਵਾ ਜੀ, ਉਹਨਾਂ ਦੀ ਯਾਦ ਵਿੱਚ ਅੱਜ ਇਹ ਬਜ਼ੁਰਗ ਸੇਵਾ ਲਗਾ ਰਹੇ ਨੇ।
ਇੰਨੀ ਸੇਵਾ ਤਾਂ ਕੌਣ ਕਰ ਸਕਦੇ ਜੀ।
ਹਾਂਜੀ ਹਾਂਜੀ, ਇਹ ਉਹ ਵੀ ਤੁਹਾਡੀ ਬਹੁਤ ਵੱਡੀ ਸੇਵਾ ਜੀ ਬਾਪੂ ਜੀ।
ਇਹ ਬੁੱਕਰਾਂ ਵਾਲੇ ਜੀ, ਇਹਨਾਂ ਦੀ ਬਹੁਤ ਸੇਵਾ, ਪਹਿਲਾਂ ਤੋਂ ਕਮਰੇ ਬੁੱਕ ਇਹ ਕਰਦੇ ਜੀ।
ਇਹ ਪਹਿਲਾਂ ਦੁੱਧ ਇਕੱਠਾ ਕਰਦੇ ਨੇ ਵੀਰ, ਹੈ ਜੀ। ਅੱਛਾ ਜੀ ਵੀਰ ਜੀ, ਅੱਗੇ ਥੋੜ੍ਹਾ ਜਿਹਾ ਜੀ ਫਿਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕਾਲੇ ਬੋਲੋ ਬੋਲ ਯਾਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਕਾਲਾ ਸਿੰਘ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ ਜੀ? ਕਾਲਾ ਸਿੰਘ। ਅਸੀਂ ਤੁਸੀਂ ਜਾਣੀ ਕਿ ਪਹਿਲਾਂ ਇਕੱਠੇ ਹੋ ਜਾਂਦੇ ਕੋਈ ਜਥੇ ਦੇ ਹਿਸਾਬ ਨਾਲ ਮੁੰਡੇ ਨੇ ਜੀ।
ਹਾਂਜੀ ਹਾਂਜੀ, ਆਹ ਨੌਜਵਾਨ ਛੋਟੇ ਛੋਟੇ ਮੁੰਡੇ, ਇਹਨਾਂ ਸਾਰਿਆਂ ਨੇ ਰਲ ਕੇ ਉਪਰਾਲਾ ਕਰ।
ਅੱਛਾ, ਸਾਰੇ ਸਹਿਯੋਗ ਨਾਲ ਹੈ ਜੀ, ਵਿੱਚੇ ਸਿਆਣੇ ਵਿੱਚੇ ਨਿਆਣੇ।
ਹਾਂਜੀ ਹਾਂ।
ਹਾਂਜੀ, ਆਹ ਸਾਰੇ ਵੀਰ ਪਹਿਲਾਂ ਨਾ ਜੀ ਦੁੱਧ ਇਕੱਠਾ ਕਰਦੇ ਨੇ, ਜਿਵੇਂ ਕਿ ਦਸ ਪੰਦਰਾਂ ਦਿਨ ਪਹਿਲਾਂ ਦੁੱਧ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਨੇ। ਬਾਈ ਕਾਲਾ ਸਿੰਘ ਜੀ ਜਿਵੇਂ ਦੱਸ ਰਹੇ ਨੇ, ਤੇ ਉਹਨਾਂ ਨੇ ਬਜ਼ੁ- ਬਜ਼ੁਰਗਾਂ ਨੇ ਆਪਣਾ ਦੱਸਿਆ, ਜਿਵੇਂ ਸੁਖਵਿੰਦਰ ਸਿੰਘ ਜੀ ਹੈ ਨਾ ਜੀ, ਸੁਖਵਿੰਦਰ ਸਿੰਘ ਨੇ ਉਹਨਾਂ ਦਾ ਨਾਮ ਆ। ਹਾਂਜੀ, ਦੇਖ ਸਕਦੇ ਹੋ ਉਸ ਜਗ੍ਹਾ ਨਾ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਆ, ਉਸ ਦੇ ਸਾਹਮਣੇ ਲੰਗਰ ਲਗਾਇਆ ਹੋਇਆ ਇਹਨਾਂ ਨੇ। ਆਹ ਦੇਖੋ ਜੀ, ਲੰਗਰ ਚੱਲ ਰਿਹਾ ਤੁਹਾਡੇ ਸਾਹਮਣੇ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਆ। ਤੇ ਸ਼ਰਧਾਲੂ ਦੇਖ ਸਕਦੇ ਹੋ ਤੁਸੀਂ, ਸ਼ਰਧਾਲੂ ਦੁੱਧ ਛਕਣ ਦਾ ਛਕ ਰਹੇ ਨੇ। ਤੇ ਇਸ ਤੋਂ ਸਾਹਮਣੇ ਰੋਜ਼ਾ ਸ਼ਰੀਫ ਆ, ਰੋਜ਼ਾ ਸ਼ਰੀਫ ਦੇ ਸਾਹਮਣੇ ਦੁੱਧ ਦਾ ਲੰਗਰ ਚੱਲ ਰਿਹਾ ਇਹਨਾਂ ਦਾ, ਬਾਈਆਂ ਦਾ, ਇਹਨਾਂ ਦੇ ਬਾਈਆਂ ਦੇ ਸਹਿਯੋਗ ਨਾਲ। ਹਾਂਜੀ ਬਾਪੂ ਜੀ, ਤੁਸੀਂ ਕਹਿਣਾ ਚਾਹੁੰਦੇ ਹੋ ਕੁਛ? ਹਾਂਜੀ ਹਾਂਜੀ, ਇਹ ਵਾਹਿਗੁਰੂ ਜੀ ਇਹਨਾਂ ਦਾ ਲੰਗਰ ਲਾਇਆ ਹੋਇਆ ਏ, ਜੋ ਕਿ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਾਤਾਂ ਦੇ ਦਿਨ ਚੱਲ ਰਹੇ ਨੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਬਹੁਤ ਵੱਡਾ ਲੰਗ ਬਹੁਤ ਵੱਡੀ ਸੇਵਾ ਦੁੱਧ ਦੀ, ਦੁੱਧ ਛਕਾਉਣ ਦੀ। ਤੇ ਆਹ ਦੇਖੋ ਜੀ, ਦੁੱਧ ਦਾ ਡਰਮ ਸੌ ਲੀਟਰ ਦੇ ਕਰੀਬ ਇਸ ਦੇ ਵਿੱਚ ਦੁੱਧ ਪੈ ਜਾਂਦਾ ਏ, ਤੇ ਸੰਗਤਾਂ ਨੂੰ ਛਕਾ ਰਹੇ ਨੇ ਦੁੱਧ, ਤੁਸੀਂ ਵੇਖ ਸਕਦੇ ਹੋ। ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰ ਰਿਹਾ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰ ਰਿਹਾ, ਕੋਈ ਬ੍ਰੈਡਾਂ ਦੀ ਸੇਵਾ ਕਰ ਰਿਹਾ, ਤੇ ਬਦਾਮ ਬਦਾਮ ਕਾਜੂ ਵਿੱਚ ਪਾਏ ਹੋਏ ਨੇ ਦੁੱਧ ਦੇ ਵਿੱਚ, ਬਦਾਮਾਂ ਵਾਲਾ ਦੁੱਧ ਆ ਇਹ, ਕੇਸਰ ਪਾ ਕੇ ਵਿੱਚ ਕਈ ਚੀਜ਼ਾਂ ਪਾਈਆਂ ਹੋਈਆਂ ਨੇ। ਜਿਵੇਂ ਕਿ ਬਹੁਤ ਵੱਡੀ ਸੇਵਾ ਇਹਨਾਂ ਦੀ, ਜਿਹੜਾ ਕਿ ਇਹ ਦੁੱਧ ਦੀ ਸੇਵਾ ਕਰ ਰਹੇ ਨੇ ਵੀਰਾ। ਵਾਹਿਗੁਰੂ ਜੀ ਉਹਨਾਂ ਪਰ ਮਿਹਰ ਭਰੇ ਹੱਥ ਰੱਖਣ ਤੇ ਚੜ੍ਹਦੀ ਕਲਾ ਵਿੱਚ ਇਸੇ ਤਰ੍ਹਾਂ ਰੱਖਣ। ਵਾਹਿਗੁਰੂ ਜੀ ਆਏ ਸਾਲ ਇਹਨਾਂ ਦੀ ਸੇਵਾ ਲੈਂਦੇ ਰਹਿਣ। ਹਾਂਜੀ, ਤੇ ਵਾਹਿਗੁਰੂ ਜੀ ਇਹਨਾਂ ਨੂੰ ਮਿਹਰ ਭਰੇ ਹੱਥ ਰੱਖਣ, ਇਹਨਾਂ ਪਰ ਚੜ੍ਹਦੀ ਕਲਾ ਬਖਸ਼ਣ ਜੀ ਇਹਨਾਂ ਨੂੰ। ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਦੁੱਧ ਲਿਆਇਆ ਜਾਂਦਾ ਗੱਡੀਆਂ ਦੇ ਵਿੱਚ, ਜਿਵੇਂ ਕਿ ਇਹ ਵੀਰ ਦੁੱਧ ਲੈ ਕੇ ਆਏ ਨੇ।
ਹਾਂਜੀ, ਇਹ ਕਿਹੜੇ ਪਿੰਡ ਤੋਂ ਆਏ ਵੀਰ ਜੀ ਆਪਾਂ ਜੀ?
ਸਾਡਾ ਨਗਰ ਜੀਵਨ ਸਿੰਘ ਵਾਲਾ ਜੀ।
ਹਾਂਜੀ, ਅਜੀਤ ਸਿੰਘ ਵਾਲਾ ਜੀ, ਜੀਵਨ ਸਿੰਘ ਵਾਲਾ ਨਗਰ ਆ ਜੀ ਬਾਈ ਉਹਨਾਂ ਦਾ।
ਜੀਵਨ ਸਿੰਘ ਵਾਲੇ ਨਗਰ ਤੋਂ ਆਏ ਜੀ। ਜੀਵਨ ਸਿੰਘ ਵਾਲਾ।
ਤੇ ਕੀ ਨਾਮ ਵੀਰ ਜੀ ਤੁਹਾਡਾ ਜੀ?
ਗਿਆਨੀ ਰਾਜਵੀਰ ਸਿੰਘ ਜੀ।
ਗਿਆਨੀ ਰਾਜਵੀਰ ਸਿੰਘ ਜੀ, ਦੁੱਧ ਦੀ ਸੇਵਾ ਕਰ ਰਹੇ ਹੋ ਇਸ ਜਗ੍ਹਾ ਤੇ ਜੀ?
ਹਾਂਜੀ ਹਾਂਜੀ ਹਾਂਜੀ
ਫਿਰ ਪਿੰਡ ਤੋਂ ਲੈ ਕੇ ਆਉਂਦੇ ਡੇਲੀ ਦੁੱਧ ਹੈ ਜੀ?
ਹਾਂਜੀ, ਕਿਉਂਕਿ ਮ, ਅਸੀਂ ਗੁਰੂ ਘਰ ਦੇ ਸੇਵਾਦਾਰ ਹਾਂ ਜੀ। ਸਾਡੇ ਨਾਲ ਸੰਗਤ ਆਈ ਹੈ ਸਾਡੀ ਸਾਰੀ, ਤੇ ਤਲਵੰਡੀ ਸਾਬੋ ਦੇ ਬਿਲਕੁਲ ਨਾਲ ਆ ਸਾਡਾ ਪਿੰਡ।
ਹੂੰ ਹੂੰ। ਅੱਛਾ ਜੀ, ਕੀ ਕਿਹੜਾ ਦੱਸਿਆ ਪਿੰਡ ਤੁਸੀਂ?
ਹਾਂਜੀ, ਨਗਰ ਜੀਵਨ ਸਿੰਘ ਵਾਲਾ।
ਨਗਰ ਜੀਵਨ ਸਿੰਘ ਵਾਲਾ ਪਿੰਡ ਹੈ ਜੀ।
ਹਾਂਜੀ ਹਾਂਜੀ, ਤਲਵੰਡੀ ਸਾਬੋ ਦੇ ਨਾਲ ਆ ਬਿਲਕੁਲ।
ਠੀਕ ਆ ਜੀ। ਤਲਵੰਡੀ ਸਾਬੋ, ਜ਼ਿਲ੍ਹਾ ਜੀ?
ਹਾਂਜੀ ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ, ਬਠਿੰਡਾ ਜ਼ਿਲ੍ਹਾ ਜੀ।
ਹਾਂਜੀ, ਬਠਿੰਡਾ ਜ਼ਿਲ੍ਹਾ।
ਹਾਂਜੀ ਹਾਂਜੀ।
ਦੇਖੋ ਜੀ ਸੇਵਾ ਇਹਨਾਂ ਦੇ ਦੁੱਧ ਦੇ ਡਰਮ ਲੈ ਕੇ ਆਉਂਦੇ ਨੇ। ਗੱਡੀ ਤੁਹਾਡੇ ਸਾਹਮਣੇ ਖੜੀ ਆ ਆਰਟੀਗਾ ਹੈ ਨਾ ਜੀ।